ਹਾਂਜੀ, ਕਿੱਦਾਂ ਹਾਲ ਚਾਲ ਜੀ ਸਾਰਿਆਂ ਦਾ? Welcome to vlog. ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰਨਾ ਨਾ ਭੁੱਲਿਓ ਵੀਡੀਓ ਨੂੰ, ਕਮੈਂਟ ਵੀ ਜ਼ਰੂਰ ਕਰਿਓ। ਸੋ ਆਪਾਂ ਜਿਹੜੀ ਝੋਨਾ ਵੱਢ ਕੇ ਮੰਡੀ ਲਗਾਇਆ ਸੀ, ਉਹਦਾ ਰੇਟ ਸਾਰਾ ਕੁਝ ਦੱਸਤਾ, ਕਿਉਂਕਿ ਆਪਣਾ ਪ੍ਰਾਈਵੇਟ ਵਿਕਿਆ ਝੋਨਾ, ਸਰਕਾਰੀ ਰੇਟ ਨਹੀਂ ਵਿਕਿਆ। ਤੇ ਜਿਹੜਾ ਆਪਾਂ ਹੁਣ ਵੱਢਣਾ ਸੀ ਝੋਨਾ, ਸਵੇਰੇ ਨੁਕਸਾਨ ਬਹੁਤ ਹੋ ਗਿਆ ਮੀਂਹ ਨਾਲ। ਆਪਣੇ ਏਰੀਏ 'ਚ ਹਨੇਰੀ ਬਹੁਤ ਆਈ, ਜਿਸ ਨਾਲ ਝੋਨੇ ਦੀ ਹਾਲਤ ਕੁਛ ਇਸ ਤਰ੍ਹਾਂ ਦੀ ਹੋ ਗਈ ਆ। ਜਿਹੜਾ ਆਪਾਂ ਹੁਣ ਵੱਢਣਾ ਸੀ ਕੱਲ, ਇਹ ਹੁਣ ਲੇਟ ਹੋ ਗਿਆ ਆ। ਜਿਹੜੀ ਇਹ ਵੈਰਾਈਟੀ ਆ, ਇਹਦਾ ਪੱਕਣ ਦਾ ਸਮਾਂ ਵੀ ਬਿਲਕੁਲ ਠੀਕ ਸੀਗਾ, ਜਿੱਦਾਂ ਬਿਮਾਰੀ ਵੀ ਨਹੀਂ ਪਈ ਸੀ, ਹਲਦੀ ਰੋਗ ਕੁਝ ਨਹੀਂ ਸੀਗਾ ਇਹਨੂੰ। ਦਾਣੇ ਦੋ ਤਿੰਨ ਸੀਗੇ ਹਰੇ ਤੇ 2 ਜਾਂ 3 ਦਿਨ 'ਚ ਪੱਕ ਜਾਣੇ ਸੀਗੇ। ਹੁਣ ਕਾਫੀ ਵਿਛ ਚੁੱਕਾ ਝੋਨਾ ਇਹ ਆਪਣਾ, ਜਿੰਨਾ ਵੀ ਆ ਥੱਲੇ ਲੱਗ ਚੁੱਕਾ, ਕਈ ਥਾਂ ਤਾਂ ਬਹੁਤ ਵਿਛਿਆ ਆ, ਕੋਈ ਧੂੜੀ ਖੜੀ ਆ, ਬਾਕੀ ਤਕਰੀਬਨ ਕਾਫੀ ਵਿਛ ਗਿਆ ਝੋਨਾ, ਨੁਕਸਾਨ ਕਾਫੀ ਹੋ ਗਿਆ। ਸਵੇਰੇ ਮੀਂਹ ਬਹੁਤ ਜ਼ਿਆਦਾ ਪਿਆ ਆਪਣੇ ਏਰੀਏ 'ਚ, ਨਾਲ ਹਨੇਰੀ ਸੀਗੀ ਬਹੁਤ ਤੇਜ਼, ਜਿੰਨਾ ਕਾਫੀ ਝੋਨੇ ਸਾਡੇ ਏਰੀਏ ਦੇ ਵਿਛ ਚੁੱਕੇ ਆ। ਸੋ ਹਲਦੀ ਤਾਂ ਇਹਨੂੰ ਨਹੀਂ ਹੈਗੀ, ਕਿਉਂਕਿ ਇਹ ਪੱਕ ਚੁੱਕਾ, 80 ਤੋਂ 85% ਪੱਕ ਚੁੱਕਾ ਝੋਨਾ। ਸੋ ਜਿਹੜਾ ਝੋਨਾ 20-30% ਪੱਕਿਆ ਆ ਜਾਂ ਮੁੰਜਰਾਂ ਨਿਕਲਦੀਆਂ ਆ, ਉਹਨੂੰ ਹਲਦੀ ਰੋਗ ਦਾ ਕਾਫੀ ਅਟੈਕ ਆ ਉਹਦੇ ਤੇ। ਸੋ ਉਹਦੇ ਵਾਸਤੇ ਦਵਾਈ ਦੀ ਵੀਡੀਓ ਵੀ ਬਣਾਈ ਆ ਆਪਾਂ। ਸੋ ਆਪਾਂ ਵੀ ਸਪਰੇਅ ਕੀਤੀ ਸੀ ਕੱਲ, ਗੇੜਾ ਮਾਰਨ ਜਾਵਾਂਗੇ ਉੱਧਰ, ਕੱਲ ਵਾਲੀ ਵੀਡੀਓ ਦਾ ਰਿਜ਼ਲਟ ਦੇਖਾਂਗੇ ਕਿ ਗਾਂਹ ਵਧ ਰਹੀ ਆ ਹਲਦੀ ਕਿ ਨਹੀਂ ਵਧ ਰਹੀ। ਸੋ ਵੀਡੀਓ ਨੂੰ ਦੇਖਦੇ ਰਹੋ ਸਾਰੀ, ਤੁਹਾਨੂੰ ਹਲਦੀ ਰੋਗ ਦਾ ਦਿਖਾਵਾਂਗੇ ਜਿਹੜੀ ਆਪਾਂ ਦਵਾਈ ਕੀਤੀ ਉਹਦਾ ਰਿਜ਼ਲਟ। ਸੋ ਜਿੱਦਾਂ ਤੁਹਾਨੂੰ ਦਿਖਾਇਆ ਸਵੇਰੇ, ਆ ਦੂਸਰਾ ਖੱਤਾ ਦੇਖੋ ਜੀ ਕੀ ਬਣਿਆ, ਪੂਰਾ ਐਨ ਸੁਹਾਗਾ ਹੀ ਫਿਰ ਗਿਆ ਇੱਥੇ ਖੱਤੇ ਤੇ, ਪੂਰਾ ਵਿਛ ਗਿਆ ਪੂਰਾ, ਬਿਲਕੁਲ ਨਹੀਂ ਕੋਈ ਵੀ ਧੂੜੀ ਖੜੀ ਦਿਖਦੀ ਤੁਹਾਨੂੰ। ਸੋ ਹਵਾ ਫੇਰ ਚੱਲਣੀ ਸ਼ੁਰੂ ਹੋ ਗਈ ਆ ਦੁਪਹਿਰ ਤੋਂ ਬਾਅਦ ਤੇਜ਼, ਔਰ ਦੂਰ ਪੀਲਾ ਪੀਲਾ ਜਿਹਾ ਹੋਇਆ ਪਿਆ, ਉੱਡਦੀ ਪਈ ਹਲਦੀ ਖੱਤਿਆਂ 'ਚੋਂ, ਹਵਾ ਕਾਫੀ ਤੇਜ਼ ਆ, ਫੇਰ ਚੱਲ ਪਈ। ਸੋ ਆਹ ਤਾਂ ਬਿਲਕੁਲ ਸੁਹਾਗਾ ਫਿਰ ਗਿਆ ਨਾ ਸਵੇਰ ਦੇ ਮੀਂਹ ਨਾਲ। ਸੋ ਹਲਦੀ ਦਾ ਰਿਜ਼ਲਟ ਵੀ ਤੁਹਾਨੂੰ ਦਿਖਾਉਣਾ ਹੈ ਜਿਹੜੇ ਆਪਾਂ ਸਪਰੇਅ ਕੀਤੀ ਸੀਗੀ। ਇਸ ਤੋਂ ਬਾਅਦ ਉੱਧਰ ਚੱਲਦੇ ਹਾਂ, ਪਹਿਲਾਂ ਇੱਧਰ ਖੱਤਾ ਦੂਜਾ ਵੀ ਦੇਖ ਆਈਏ ਆਪਾਂ। ਸੋ ਸ਼ਾਮ ਦਾ ਟਾਈਮ ਹੋ ਚੁੱਕਾ ਆ ਤੇ ਬੱਦਲਬਾਈ ਅਜੇ ਵੀ ਕਾਫੀ ਦਿਖ ਰਹੀ ਆ, ਹਨੇਰੀ ਅਜੇ ਵੀ ਚੱਲਣ ਦੇ ਆਸਾਰ ਹੈਗੇ ਆ। ਵੈਦਰ ਦੇਖੋ ਤੁਸੀਂ, ਬੱਦਲ ਟੁੱਟਵੇਂ ਟੁੱਟਵੇਂ ਕਿੰਨੇ ਵਧੀਆ ਲੱਗਦੇ ਦੇਖਣ ਨੂੰ, ਪਰ ਮੀਂਹ ਜਦੋਂ ਪਾਉਂਦੇ ਆ ਫਿਰ ਬਹੁਤ ਦੁਖੀ ਕਰਦੇ ਆ। ਸੋ ਹਲਦੀ ਦੀ ਸਪਰੇਅ ਜਿਹੜੀ ਕੀਤੀ ਸੀ ਆਪਾਂ ਨੂੰ, ਮੀਂਹ ਪੈਣ ਕਰਕੇ ਹਲਦੀ ਉਹ ਵੈਸੇ ਵੀ ਗਿੱਲੀ ਹੋ ਗਈ ਆ। ਅਜੇ ਇੱਕ ਦੋ ਦਿਨ ਤੁਹਾਡਾ ਕਿਸੇ ਵੀ ਚੀਜ਼ ਤੇ ਸਪਰੇਅ ਕੀਤੀ ਹੋਵੇ ਤਾਂ ਉਹਦਾ ਰਿਜ਼ਲਟ ਮਿਲੂਗਾ ਹੀ।
ਕਿਉਂਕਿ ਉੜਨੀ ਨਹੀਂ ਹੈਗੀ ਹਲਦੀ। ਜਦੋਂ ਉਡੂਗੀ ਤੁਹਾਡੀ ਹਲਦੀ, ਉਦੋਂ ਨਾਲ ਦੇ ਦਾਣਿਆਂ ਨੂੰ ਫਿਰ ਵੱਧਦੀ ਆ, ਜਦੋਂ ਪੈਂਦੀ ਆ ਨਾਲ ਦੇ ਦਾਣੇ ਤੇ ਹਲਦੀ ਉੱਡ ਕੇ। ਫਿਲਹਾਲ ਆਪਣੀ ਜਿੰਨੀ ਹਲਦੀ ਦੀ ਸਪਰੇਅ ਕੀਤੀ ਸੀਗੀ, ਉਹ ਸਾਰੀ ਉਤਰ ਗਈ ਆ, ਕਿਉਂਕਿ ਕੱਲ ਸਪਰੇਅ ਵੀ ਕੀਤੀ, ਸਵੇਰੇ ਮੀਂਹ ਜ਼ਿਆਦਾ ਪੈ ਗਿਆ, ਜਿਸ ਨਾਲ ਹਲਦੀ ਸਾਰੀ ਧੋਤੀ ਗਈ ਤੇ ਥੱਲੇ ਉਤਰ ਗਈ। ਜੇ ਤੁਹਾਡੇ ਹਲਦੀ ਹੈਗੀ ਆ ਤਾਂ ਤੁਸੀਂ ਬਾਰ-ਬਾਰ ਸਪਰੇਅ ਕਰੋ, ਖੇਤ ਦੇ ਵਿੱਚ ਨਾ ਵੜੋ। ਜੇ ਹਲਦੀ ਤੁਹਾਡੀ ਉਡੂਗੀ, ਉਦੋਂ ਤੁਹਾਡੇ ਨਾਲ ਦੇ ਬੂਟਿਆਂ ਨੂੰ, ਜਿਹਨੂੰ ਨਹੀਂ ਹੈਗੀ ਹਲਦੀ, ਉਹਨੂੰ ਪਊਗੀ। ਇੱਦਾਂ ਹਲਦੀ ਰੋਗ ਵੱਧਦਾ ਆ ਜਦੋਂ ਉੱਡਦੀ ਹਲਦੀ। ਬਸ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖੋ। ਦੇਖਦੇ ਰਹੋ ਬਲੌਗ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ, ਸਵੇਰ ਦਾ ਮਾਹੌਲ ਤੁਹਾਨੂੰ ਦਿਖਾਵਾਂਗੇ ਫੇਰ ਸਵੇਰੇ ਕਿੱਦਾਂ ਮੀਂਹ ਤੋਂ ਬਚਾਅ ਰਹੂਗਾ ਰਾਤ ਨੂੰ, ਕਿ ਰਾਤ ਫੇਰ ਕੰਮ ਕਰੂ ਕੋਈ, ਕਿਉਂਕਿ ਝੋਨਾ ਕਾਫੀ ਸੜ ਚੁੱਕਾ ਆਪਣਾ ਇਹ ਪਹਿਲਾਂ ਹੀ। ਫਿਲਹਾਲ ਹੁਣ ਜਿਹੜਾ ਖੜਾ ਹੈ ਝੋਨਾ, ਇਹ ਤੇ ਮਿਹਰ ਰੱਖੇ ਤੇ 2 ਜਾਂ 3 ਦਿਨ ਤੇ ਵੱਢ ਦੇਣਾ ਆਪਾਂ, ਮਤਲਬ ਇਹ ਝੋਨਾ ਕਾਫੀ ਪੱਕ ਚੁੱਕਾ ਹੁਣ। ਚਲੋ ਮਿਲਦੇ ਆਪਾਂ ਨੈਕਸਟ ਬਲੌਗ 'ਚ, ਓਨੇ ਟਾਈਮ ਲਈ ਬਾਏ।